ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਤੁਹਾਡਾ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਜਿੰਦਰ ਜੀ, ਸ਼ੁਕਰੀਆ ਤੁਹਾਡਾ।
ਜੀ ਦੋਸਤੋ, ਖਬਰਾਂ ਟੌਪ ਦੀਆਂ ਪ੍ਰੋਗਰਾਮ ਦੇ ਵਿੱਚ ਅਹਿਮ ਖਬਰਾਂ ਤੇ ਵਿਚਾਰ ਚਰਚਾ ਕਰਦੇ ਹਾਂ। ਖਾਸ ਕਰਕੇ ਹੁਣ ਤਾਂ ਨੈਸ਼ਨਲ ਪੋਲਿਟਿਕਸ ਦੇ ਨਾਲ ਜੁੜੀ ਹੋਈ ਇੱਕੋ ਖਬਰ ਅਹਿਮ ਹੈ, ਉਹ ਹੈਗੀ ਹੈ ਕਿ ਸੰਸਦ ਦਾ ਸਦਨ ਬੈਠਿਆ ਹੋਇਆ ਤੇ ਉਸ ਬੈਠੇ ਹੋਏ ਸਦਨ ਦੇ ਵਿੱਚ ਡਿਸਪਿਊਟ ਹੈ ਅਲੱਗ-ਅਲੱਗ ਗੱਲਾਂ ਨੂੰ ਲੈ ਕੇ। ਪਿੱਛੇ ਤੋਂ ਜਦੋਂ ਮਹੁਆ ਮਿੱਤਰਾ ਦਾ ਕੇਸ ਹੋਇਆ ਸੀ ਉਦੋਂ ਆਪਣੇ ਸਾਹਮਣੇ ਸੀ ਸਾਰਾ ਮਾਮਲਾ, ਤੇ ਹੁਣ ਅਲੱਗ-ਅਲੱਗ ਗੱਲਾਂ ਨੂੰ ਲੈ ਕੇ ਸਦਨ ਦੇ ਵਿੱਚ ਆਪਸੀ ਰੌਲਾ ਹੈਗਾ, ਜਿਹੜਾ ਹੁਣ ਨਹੀਂ ਨਵਾਂ ਨਹੀਂ, ਕੋਈ ਆਮ ਰੂਟੀਨ ਹੋ ਗਿਆ। ਭਾਵੇਂ ਸੂਬੇ ਦੀਆਂ ਵਿਧਾਨ ਸਭਾਵਾਂ ਹੋਣ ਜਾਂ ਦੇਸ਼ ਦੀ ਪਾਰਲੀਮੈਂਟ ਹੋਵੇ, ਉੱਥੇ ਵਾਕਆਊਟ ਕਰਨਾ, ਸੰਸਦ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਸਸਪੈਂਡ ਕਰ ਦੇਣਾ, ਭਾਵੇਂ ਹੇਠਲਾ ਸਦਨ ਹੋਵੇ ਜਾਂ ਉੱਪਰਲਾ ਸਦਨ ਹੋਵੇ, ਹੁਣ ਕੋਈ ਜ਼ਿਆਦਾ ਅਹਿਮੀਅਤ ਨਹੀਂ ਰੱਖਦਾ ਹੈਗਾ। ਬਸ ਹੁਣ ਤਾਂ ਜਿਹਦਾ ਜ਼ੋਰ ਹੈ, ਜਿਹਦੀ ਸੱਤਾ, ਉਹਦੇ ਹੀ ਰੂਲ ਨੇ, ਉਹਦੇ ਹੀ ਕਾਨੂੰਨ ਨੇ। ਹਾਲਾਂਕਿ ਬੜਾ ਕੁਛ ਹੋਇਆ ਉੱਥੇ ਉਪ ਰਾਸ਼ਟਰਪਤੀ ਦੀ ਮਮਿਕਰੀ ਨੂੰ ਲੈ ਕੇ ਜਾਂ ਤਮਾਮ ਜਿਹੜੀਆਂ ਗੱਲਾਂ ਨੇ ਅਮਿਤ ਸ਼ਾਹ ਦੇ ਬਿੱਲਾਂ ਨੂੰ ਲੈ ਕੇ, ਸਾਰੀ ਚੀਜ਼ਾਂ ਸਮੇਂ-ਸਮੇਂ ਤੇ ਨਿਕਲ ਕੇ ਆਉਂਦੀਆਂ ਰਹੀਆਂ। ਹੁਣ ਤਾਂ ਰੂਟੀਨ ਬਣ ਗਈ ਇਹਨਾਂ ਚੀਜ਼ਾਂ ਦੀ। ਦੂਜੇ ਪਾਸੇ ਪੰਜਾਬ ਦੇ ਵਿੱਚ ਇੱਕ ਸਕੈਮ ਦੀ ਗੱਲ ਚੱਲਦੀ ਹੈ ਕਿ ਸਕੈਮ ਹੈ, ਤੇ ਫਿਲਹਾਲ ਜਦੋਂ ਇਨਕੁਆਰੀ ਬੈਠੂਗੀ, ਇਨਕੁਆਰੀ ਹੋਊਗੀ, ਉਦੋਂ ਗੱਲਾਂ ਚੱਲਣਗੀਆਂ। ਉਹ ਵੀ ਤੁਹਾਨੂੰ ਦੱਸਾਂਗੇ ਕਿ ਘਪਲਾ ਕੀ ਹੈ, ਸਕੈਮ ਕੀ ਹੈ, ਕਿਹੜੇ ਕਿਹੜੇ ਵੱਡੇ ਲੀਡਰਾਂ ਦਾ ਉਹਦੇ 'ਚ ਜਿਹੜਾ ਹੈਗਾ ਨਾਮ ਹੈ, ਇੱਕ ਸਾਬਕਾ ਐਮ ਐਲ ਏ ਦਾ ਵੀ ਉਹਦੇ 'ਚ ਜ਼ਿਕਰ ਹੈ। ਪਰ ਸਭ ਤੋਂ ਪਹਿਲਾਂ ਪਰਮਿੰਦਰ ਜੀ, ਜੋ ਪਾਰਲੀਮੈਂਟ ਦੇ ਵਿੱਚ ਹੋਇਆ ਤੇ ਕਾਨੂੰਨ ਲੈ ਕੇ ਆਂਦੇ ਗਏ ਜਾਂ ਸਸਪੈਂਡ ਕਰਤੇ ਗਏ ਡੇਢ ਸੌ ਦੇ ਦੇ ਨੇੜੇ ਤੇੜੇ ਜਿਹੜੇ ਸੀ ਸੰਸਦ ਮੈਂਬਰ ਸੀ, ਉਹ ਕੀ ਕੁਛ ਸੀ ਸਾਰਾ? ਜੀ
ਦੇਖੋ, ਜਿੱਦਾਂ ਸਵਾਲ ਪੁੱਛਣ ਨੂੰ ਲੈ ਕੇ ਤੁਹਾਨੂੰ ਪਤਾ ਹੀ ਹੈ, ਜਿੱਦਾਂ ਸਾਰੇ ਦੇਸ਼ ਨੂੰ ਹੀ ਪਤਾ ਕਿ ਹੁਣ ਬਹੁਤ ਵੱਡਾ ਕਹਿੰਦੇ ਇੱਕ ਵਿਵਾਦ ਖੜਾ ਹੋਇਆ ਪਿਆ ਕਿ ਸੰਸਦ ਦੇ ਵਿੱਚ ਜੇ ਕੋਈ ਮੈਂਬਰ, ਸੰਸਦ ਮੈਂਬਰ ਸਰਕਾਰ ਨੂੰ, ਸੱਤਾ ਧਿਰ ਨੂੰ ਸਵਾਲ ਕਰਦਾ ਤਾਂ ਉਹਨੂੰ ਮਤਲਬ ਇੱਕ ਤਾਨਾਸ਼ਾਹੀ ਰੂਪ ਅਖਤਿਆਰ ਕਰਕੇ ਉਹਨੂੰ ਬਾਹਰ ਕੱਢ ਦੋ, ਸਸਪੈਂਡ ਕਰ ਦੋ। ਰੌਲਾ ਤਾਂ ਉੱਥੋਂ ਹੀ ਸ਼ੁਰੂ ਹੋਇਆ ਸੀ, ਜਿਵੇਂ ਪਤਾ ਹੀ ਆ ਵੀ ਕਿ ਜਿਹੜੇ ਉਹ ਆਪਾਂ ਸਮੋਕ ਬੰਬ ਜਿਹੜੇ ਲੈ ਕੇ ਆਏ ਸੀਗੇ ਉਹ ਬੰਦੇ, ਦੋ ਬੰਦੇ ਅੰਦਰ ਐਂਟਰ ਕਰ ਗਏ ਸੀ, ਉਹਨਾਂ ਨੇ ਮਤਲਬ ਕਹਿ ਲਓ ਇੱਕ ਤਰ੍ਹਾਂ ਨਾਲ ਜਿਹੜੀ ਸੁਰੱਖਿਆ ਉਹਦੀ ਸੰਸਦ ਦੀ ਹੈਗੀ ਹੈ ਉਹਨੂੰ ਛਿੱਕੇ ਟੰਗਦਾ ਸੀ, ਦੱਸਦਾ ਸੀ ਕਿ ਕਿੰਨੇ ਕੁ ਸੁਹਿਰਦ ਹੈ ਸਰਕਾਰ, ਕਿੰਨਾ ਕੁ ਨਵਾਂ ਸਦਨ ਹੈ ਜਿਹੜਾ ਜਿੱਥੇ ਲੱਗਦਾ, ਜਿੱਥੇ ਸੰਸਦ ਦੇ ਵਿੱਚ ਨਵੇਂ ਸੰਸਦ ਮੈਂਬਰ ਬੈਠਦੇ ਨੇ ਨਵੇਂ ਬਣੇ ਇਮਾਰਤ ਦੇ ਵਿੱਚ, ਕਿੰਨੀ ਕੁ ਸੁਰੱਖਿਆ ਹੈਗੀ ਉੱਥੇ ਤੇ ਕਿਹਦੇ ਜ਼ਿੰਮੇ ਹੈ ਸੁਰੱਖਿਆ। ਲੋੜ ਤਾਂ ਇਹ ਸੀ ਕਿ ਜਿਹੜੇ ਬੰਦੇ ਜ਼ਿੰਮੇਵਾਰ ਸੀ ਜਾਂ ਜਿਹੜੇ ਬੰਦੇ ਪਿੱਛੇ ਸੀਗੇ ਜਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸੀ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ, ਜਾਂ ਜਿਨ੍ਹਾਂ ਨੇ ਪਾਸ ਮੁਹੱਈਆ ਕਰਵਾਏ ਉਹਨਾਂ ਤੇ ਕਾਰਵਾਈ ਹੁੰਦੀ, ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ, ਉਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ ਜਾਂਦਾ ਜਾਂ ਉਹਨਾਂ ਨੂੰ ਸਜ਼ਾਵਾਂ ਹੁੰਦੀਆਂ। ਉਹ ਗੱਲ ਪਿੱਛੇ ਰੱਖ ਕੇ, ਕਿਉਂਕਿ ਉਹ ਭਾਜਪਾ ਨਾਲ ਸੰਬੰਧਿਤ ਬੰਦੇ ਸੀਗੇ, ਤੇ ਉਹਨਾਂ ਨੂੰ ਪਿੱਛੇ ਰੱਖ ਕੇ ਤੇ ਆਪ ਜਿਹੜੇ ਨਵੇਂ ਵਿਵਾਦ ਖੜੇ ਕਰੇ ਗਏ ਆ, ਉਹ ਇਹੀ ਹੈ ਕਿ ਸੰਸਦ ਮੈਂਬਰ ਪੁੱਛਦੇ ਸੀਗੇ, ਸੰਸਦ ਮੈਂਬਰ ਰੌਲਾ ਪਾਉਂਦੇ ਸੀਗੇ ਜਾਂ ਸਰਕਾਰ ਦੇ ਉੱਤੇ ਸਵਾਲ ਖੜੇ ਕਰਦੇ ਸੀ, ਸਰਕਾਰ ਦੀ ਕਾਰਗੁਜ਼ਾਰੀ ਪ੍ਰਸ਼ਨਾਂ ਚਿੰਨ੍ਹ ਲਾਉਂਦੇ ਸੀ ਉਹਦੇ ਦੇ ਉੱਤੇ, ਤੇ ਉਹ ਫਿਰ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਸ਼ੁਰੂ ਹੋ ਗਈ ਹੈ। ਜਿਵੇਂ ਕਾਂਗਰਸ ਜਾਂ ਈਵਨ ਕਿ ਅਕਾਲੀ ਦਲ ਦੇ ਜਿਹੜੇ ਬੀਬਾ ਹਰਸਿਮਰਤ ਕੌਰ ਬਾਦਲ ਹੈ, ਇਹਨਾਂ ਨੇ ਵੀ ਕੱਲ ਬਿਆਨ ਦਿੱਤੇ ਹੈ, ਕਾਂਗਰਸ ਵੀ ਲਗਾਤਾਰ ਬਿਆਨ ਦਿੱਤੀ ਹੈ, ਹੋਰ ਵੀ ਵਿਰੋਧੀ ਜਿਹੜੇ ਹੈਗੇ ਨੇ ਸੱਤਾ ਧਿਰ ਤੋਂ ਬਾਹਰ ਨੇ ਫਿਲਹਾਲ, ਪਰ ਸੰਸਦ ਮੈਂਬਰ ਹੈਗੇ ਨੇ, ਉਹਨਾਂ ਵੱਲੋਂ ਵੀ ਕਾਫੀ ਬਿਆਨਬਾਜ਼ੀ ਆ ਰਹੀ ਆ। ਉਹ ਕਹਿ ਰਹੇ ਨੇ ਕਿ ਇਹ ਹੁਣ ਲੋਕਤੰਤਰਿਕ ਦੇਸ਼ ਜਾਂ ਲੋਕਤੰਤਰਿਕ ਢਾਂਚਾ ਨਾ ਰਹਿ ਕੇ ਹੁਣ ਉੱਤਰੀ ਕੋਰੀਆ ਵਰਗਾ ਜਿਹੜਾ ਹੈਗਾ ਉਹ ਸਿਸਟਮ ਇੱਥੇ ਕ੍ਰੀਏਟ ਕੀਤਾ ਜਾ ਰਿਹਾ, ਯਾਨੀ ਕਿ ਤਾਨਾਸ਼ਾਹੀ ਜਿਹੜੀ ਹੈਗੀ ਆ ਉਹ ਭਾਰੂ ਹੋ ਗਈ ਹੈ। ਔਰ ਸ਼ੰਕਾ ਜਾਂ ਕਹਿ ਲਓ ਕਿ ਜਾਂ ਆਮ ਲੋਕਾਂ ਨੂੰ ਵੀ ਪਤਾ ਲੱਗ ਗਿਆ ਹੁਣ ਤਾਂ, ਪਰ ਜਿਹੜੇ ਸੰਸਦ ਮੈਂਬਰ ਨੇ ਉਹ ਸ਼ੰਕਾ ਜ਼ਾਹਰ ਕਰ ਰਹੇ ਨੇ, ਚਿੰਤਤ ਵੀ ਨੇ। ਉਹ ਕਹਿੰਦੇ ਕਿ ਆਉਣ ਵਾਲੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਜੇ ਕਿਤੇ ਬੀਜੇਪੀ ਨੂੰ ਕੋਈ ਸਹਾਰਾ ਮਿਲ ਗਿਆ ਕਿਸੇ ਤਰੀਕੇ ਦਾ ਸਰਕਾਰ ਬਣਾਉਣ ਦਾ, ਤਾਂ ਇਹ ਕਹਿ ਲਓ ਕਿ ਡਾਕਟਰ ਭੀਮ ਰਾਓ ਅੰਬੇਦਕਰ ਦਾ ਸੰਵਿਧਾਨ ਜਿਹੜਾ ਹੈਗਾ ਉਹ ਮਲੀਆਮੇਟ ਕਰ ਦਿੱਤਾ ਜਾਊਗਾ। ਔਰ ਇੱਕ ਬਸ ਇਹ ਰਹਿ ਜਾਣਗੇ ਕਿ ਜਿਹੜੇ ਜਿਵੇਂ ਉੱਤਰੀ ਕੋਰੀਆ ਦੇ ਵਿੱਚ ਹੈਗਾ ਕਿ ਇੱਕੋ ਬੰਦੇ ਦਾ ਨਾਮ ਅਨਾਉਂਸ ਹੁੰਦਾ ਕਿ ਇਹੀ ਚੋਣ ਲੜੂਗਾ, ਚੋਣ ਵੀ ਹਰ ਸਾਲ ਹੁੰਦੀ ਹੈ ਉੱਥੇ ਦੇਖ ਲਓ, ਉਹ ਬੰਦਾ ਵੀ ਇੱਕੋ ਹੀ ਹੁੰਦਾ ਚੋਣ ਲੜੂਗਾ ਜਿਹੜਾ ਪ੍ਰਧਾਨ ਮੰਤਰੀ ਜਾਂ ਜੋ ਵੀ ਡਿਕਟੇਟਰ ਹੁੰਦਾ ਉੱਥੋਂ ਦਾ, ਉਹਦੇ ਨਾਮ ਤੇ ਹੀ ਵੋਟਾਂ ਪੈ ਜਾਂਦੀਆਂ ਨੇ ਤੇ ਬਾਕੀ ਕਿਸੇ ਨੂੰ ਇਜਾਜ਼ਤ ਨਹੀਂ ਹੁੰਦੀ ਖੜਨ ਦੀ, ਚੋਣ ਲੜਨ ਦੀ ਜਾਂ ਉਸ ਪੋਸਟ ਦੇ ਅਗੇਂਸਟ। ਸੋ ਇਸੇ ਤਰ੍ਹਾਂ ਜਿਹੜਾ ਹੈਗਾ ਇੱਥੇ ਭਾਰਤ ਦੇ ਵਿੱਚ ਵੀ ਕਰ ਲਿਆ ਜਾਊਗਾ, ਯਾਨੀ ਕਿ ਲੋਕਤੰਤਰ ਢਾਂਚਾ ਖਤਮ ਕਰਕੇ ਇੱਕ ਤਾਨਾਸ਼ਾਹੀ ਜਿਹੜੀ ਹੈਗੀ ਸਰਕਾਰ ਬਣ ਜੂਗੀ। ਔਰ ਸੰਸਦ ਮੈਂਬਰ ਜਿਹੜੇ ਹੈਗੇ ਨੇ ਉਹ ਸਿਰਫ ਇਹ ਹੋਣਗੇ ਕਿ ਅਹ ਸੰਸਦ ਦੇ ਵਿੱਚ ਪ੍ਰਧਾਨ ਮੰਤਰੀ ਆਉਂਦਾ ਜਾਂ ਜਿੱਥੇ ਵੀ ਪ੍ਰਧਾਨ ਮੰਤਰੀ ਆਉਂਦਾ ਤਾੜੀਆਂ ਵਜਾਉਣ ਵਾਸਤੇ ਰੱਖੇ ਹੋਏ ਨੇ ਬੰਦੇ, ਉੱਦਾਂ ਰਹਿ ਜਾਣਗੇ। ਗੱਲ ਤਾਂ ਇਹ ਸਹੀ ਵੀ ਹੈਗੀ ਹੈ, ਇੱਕ ਸਟੇਟ ਜਿਹੜੀ ਹੈਗੀ ਹੈ ਉਹਨੂੰ ਬਿੱਲ ਪੇਸ਼ ਇੱਦਾਂ ਦੇ ਕੀਤੇ ਜਾ ਰਹੇ ਆ, ਬਿੱਲ ਲਿਆਂਦੇ ਜਾ ਰਹੇ ਆ, ਜਾਂ ਕਹਿ ਲਓ ਕਿ ਚਰਚਾ ਵਾਸਤੇ ਰੱਖੇ ਜਾ ਰਹੇ ਜਾਂ ਆਪ ਹੀ ਮੋਹਰਾਂ ਲਾਈਆਂ ਜਾ ਰਹੀਆਂ ਨੇ, ਕਿਉਂਕਿ ਜਦੋਂ ਵਿਰੋਧੀ ਧਿਰ ਹੈ ਹੀ ਨਹੀਂ, ਵਿਰੋਧੀ ਧਿਰ ਨੂੰ ਖਤਮ ਕਰਿਆ ਜਾ ਰਿਹਾ ਹੈ, ਡੇਢ ਸੌ ਦੇ ਕਰੀਬ ਮੈਂਬਰ ਸਸਪੈਂਡ ਕਰ ਦਿੱਤੇ ਗਏ ਆ, ਸਵਾਲ ਕੌਣ ਪੁੱਛੂਗਾ, ਕੌਣ ਉੱਥੇ ਬੈਠੂਗਾ, ਕੌਣ ਵਿਰੋਧ ਕਰੂਗਾ? ਤੇ ਜਿਹੜਾ ਕਰ ਰਿਹਾ ਉਹਨੂੰ ਬਾਹਰ ਧੱਕ ਦਿੰਦੇ ਆ ਤੇ ਆਪਣੇ ਬੰਦੇ ਬਿਠਾਏ ਹੋਏ ਆ, ਉਹ ਬਿੱਲ ਪਾਸ ਕਰੀ ਜਾਂਦੇ ਆ। ਇੱਕ ਪੁਲਿਸ ਸਟੇਟ ਵਾਂਗੂ ਬਣ ਕੇ ਜਿਹੜਾ ਹੈਗਾ ਇਹ ਦੇਸ਼ ਰਹਿ ਜਾਊਗਾ। ਹੁਣ ਅੱਜ ਵੀ ਲੋਕ ਸਭਾ ਦੇ ਵਿੱਚ ਚਰਚਾ ਚੱਲ ਰਹੀ ਆ, ਉਹ ਅਮਿਤ ਸ਼ਾਹ ਜਵਾਬ ਦੇ ਰਹੇ ਨੇ, ਜਿਹੜਾ ਬਿੱਲ ਪੇਸ਼ ਕੀਤਾ ਗਿਆ ਉਹ ਆਈ ਪੀ ਸੀ ਦੀ ਧਾਰਾਵਾਂ ਨੇ ਜਿਹੜੀਆਂ ਪੰਜ ਸੌ ਗਿਆਰਾਂ, ਉਹਨਾਂ ਨੂੰ ਹਟਾ ਕੇ ਨਵੀਆਂ ਧਾਰਾਵਾਂ ਲਾਈਆਂ ਜਾ ਰਹੀਆਂ ਨੇ, ਜਿਵੇਂ ਤਿੰਨ ਸੌ ਦੋ ਨੂੰ ਹਟਾ ਕੇ ਇੱਕ ਸੌ ਤਿੰਨ ਲਾ ਬਣਾਤੀ ਹੈ, ਤਿੰਨ ਸੌ ਸੱਤ ਨੂੰ ਹਟਾ ਕੇ ਇੱਕ ਸੌ ਨੌ ਬਣਾ ਦਿੱਤੀ ਹੈ, ਦੇਸ਼ ਧਰੋਹ ਦਾ ਕਾਨੂੰਨ ਬਣ ਗਿਆ ਤੇ ਰਾਜ ਧਰੋਹ ਹਟਾਤਾ, ਤੇ ਹੋਰ ਵੀ ਕਾਫੀ ਧਾਰਾਵਾਂ ਬਦਲ ਦਿੱਤੀਆਂ ਗਈਆਂ। ਪਹਿਲਾਂ ਪੰਜ ਸੌ ਗਿਆਰਾਂ ਧਾਰਾਵਾਂ ਸੀਗੀਆਂ, ਹੁਣ ਤਿੰਨ ਸੌ ਅਠਵੰਜਾ ਕਰ ਦਿੱਤੀਆਂ ਗਈਆਂ ਨੇ।
ਤੇ ਉਹਦਾ ਆਈ ਪੀ ਸੀ ਦਾ ਨਾਮ ਬਦਲ ਦਿੱਤਾ ਜਾ ਰਿਹਾ। ਉਹ ਕਹਿੰਦੇ ਕਿ ਨਵਾਂ ਨਾਂ ਰੱਖਿਆ ਜਾਊਗਾ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ। ਇਸ ਤਰ੍ਹਾਂ ਕਰਕੇ ਹੁਣ ਜਿਹੜਾ ਹੈਗਾ ਸਾਰਾ ਕੁਝ ਚੇਂਜ ਕਰਨ ਦਾ ਸਿਸਟਮ ਦਾ ਲਿਆਂਦਾ ਜਾ ਰਿਹਾ। ਤੇ ਉੱਥੇ ਜਿਹੜੇ ਮੇਜ਼ ਥਪਥਪਾ ਰਹੇ ਨੇ, ਤਾੜੀਆਂ ਮਾਰ ਕੇ ਪ੍ਰੋੜਤਾ ਕਰ ਰਹੇ ਨੇ, ਬਿੱਲ ਪਾਸ ਕਰਨ ਦੀ ਇਜਾਜ਼ਤ ਦੇ ਰਹੇ ਨੇ, ਉਹ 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 ਬੀਜੇਪੀ ਦੇ ਆਪਦੇ ਬੰਦੇ ਨੇ। ਤੇ ਬੀਜੇਪੀ ਇਹ ਕੇਵਲ ਗੁਰਜਿੰਦਰ ਜੀ ਇੱਥੇ ਸੋਚਣ ਵਾਲੀ ਗੱਲ ਇੱਕ ਇਹ ਵੀ ਹੈ ਕਿ ਕੇਵਲ ਤੇ ਕੇਵਲ ਕਾਂਗਰਸ ਜਾਂ ਵਿਰੋਧੀ ਧਿਰ ਦੇ ਉੱਤੇ ਨਹੀਂ ਹੋ ਰਿਹਾ ਇਹ ਕੰਮ, ਇਹ ਕਾਰਵਾਈ। ਇਹ ਜਿਹੜਾ ਕੋਈ ਬੀਜੇਪੀ ਦੇ ਵਿੱਚ ਵੀ ਸਿਰ ਚੱਕਦਾ ਹੈ, ਕੋਈ ਖਿਲਾਫ ਬੋਲਦਾ, ਉਹਨੂੰ ਵੀ ਸਾਈਡ ਲਾਈਨ ਕਰਿਆ ਜਾਊਗਾ। ਆਉਣ ਵਾਲੇ ਸਮੇਂ 'ਤੇ ਸਾਰੇ ਪਾਸੇ ਕਰਦੇ ਜਾਣਗੇ, ਸਿਰਫ ਉਹੀ ਬੰਦੇ ਰੱਖੇ ਜਾਣਗੇ ਜਿਹੜੇ ਵਾਹ ਵਾਹ ਬੱਲੇ ਬੱਲੇ ਕਹਿ ਕੇ ਤਾੜੀ ਵਜਾਣਗੇ, ਯਾਰ ਜੋ ਹੋ ਰਿਹਾ ਉਹਨੂੰ ਸਹੀ ਕਹਿਣਗੇ, ਉਹ ਸਹੀ ਬਾਰੇ ਹੀ ਬੋਲਣਗੇ, ਪ੍ਰੈਸ ਬਿਆਨ ਦੇਣ, ਚਾਹੇ ਉਹ ਸੰਸਦ ਵਿੱਚ ਬੋਲਣ, ਚਾਹੇ ਰੈਲੀਆਂ 'ਚ ਬੋਲਣ, ਉਹ ਕਹਿਣਗੇ ਜੋ ਸਾਡੇ ਸਾਹਿਬ ਨੇ ਕਰਤਾ ਉਹ ਠੀਕ ਆ। ਉਹਨਾਂ ਬੰਦਿਆਂ ਨੂੰ ਹੀ ਅੱਗੇ ਲਿਆਂਦਾ ਜਾਊਗਾ। ਹੁਣ ਤੁਸੀਂ ਦੇਖਿਆ ਹੀ ਹੈ ਜਿਹੜੇ ਮੁੱਖ ਮੰਤਰੀ ਬਣਾਏ ਨੇ, ਉਹ ਬੋਲਣ ਤੱਕ ਦਾ ਪਤਾ ਨਹੀਂ ਹੈਗਾ ਉਹਨਾਂ ਨੂੰ। ਤੁਸੀਂ ਵੀਡੀਓ ਵਾਇਰਲ ਹੋਈਆਂ ਦੇਖੀਆਂ ਹੀ ਨੇ, ਉਹ ਕੌਣ ਨੇ ਬੰਦੇ, ਉਹ ਪਿੱਛੋਂ ਚੱਕ ਕੇ ਲਿਆਂਦੇ ਗਏ। ਉਹਨਾਂ ਨੂੰ ਪਤਾ ਕਿ ਇਹਨਾਂ ਕੋਲ ਕਾਬਲੀਅਤ ਕੋਈ ਨਹੀਂ, ਇਹ ਇਸ ਪੋਸਟ ਦੇ ਲਾਇਕ ਹੀ ਨਹੀਂ ਸੀਗੇ ਬੰਦੇ ਜਿਹਨਾਂ ਪੋਸਟਾਂ ਤੇ ਬਿਠਾ ਦੇ। ਤੇ ਉਹ ਆਪ ਵੀ ਜਾਣਦੇ ਨੇ ਕਿ ਸਾਨੂੰ ਇੰਨੀ ਵੱਡੀ ਪੋਸਟ ਦੇ ਦਿੱਤੀ ਆ, ਅਸੀਂ ਇਸ ਅਹੁਦੇ ਤੇ ਬਿਠਾ ਤੇ ਬਿਰਾਜਮਾਨ ਕਰਤੇ, ਤਾਂ ਸਾਡੇ ਉਹਦੇ ਉੱਤੇ ਮਿਹਰਬਾਨੀ ਕਰੀ ਹੋਈ ਆ, ਤੇ ਉਹ ਬਾਹਰ ਕਿਵੇਂ ਚਲੇ ਜਾਣਗੇ? ਉਹਨਾਂ ਨੂੰ ਪਤਾ ਸੀ ਸਾਰੀ ਉਮਰ ਨਹੀਂ ਸੀ ਬਣ ਸਕਦੇ ਇਦਾਂ ਦੇ, ਉਹ ਚਾਪਲੂਸੀ ਕਰਨ ਤੇ ਹੀ ਤੁਲੇ ਰਹਿਣਗੇ। ਉਹ ਤਾਂ ਉਹ ਚਾਪਲੂਸੀ ਤੋਂ ਬਿਨਾਂ ਕਰਨਾ ਹੀ ਨਹੀਂ ਕੁਛ ਉਹਨਾਂ ਨੇ। ਉਹਨਾਂ ਨੇ ਤਾਂ ਜਿੱਥੇ ਕਹਿ ਦੇਣਾ ਸਾਈਨ ਕਰ ਦੇਣਾ, ਜਿੱਥੇ ਜੋ ਕਰਨਾ ਕਰੀ ਜਾਣਾ। ਉਹਨਾਂ ਤੁਸੀਂ ਦੇਖ ਹੀ ਰਹੇ ਹੋ ਸਾਰਾ ਕੁਝ ਹੋ ਰਿਹਾ ਹੈ। ਜਿਨ੍ਹਾਂ ਰਾਜਾਂ ਦੇ ਵਿੱਚ ਬਣੇ ਨੇ ਉੱਥੇ ਕਾਰਵਾਈਆਂ ਵੀ ਸ਼ੁਰੂ ਹੋ ਗਈਆਂ, ਜਿੱਦਾਂ ਬੀਜੇਪੀ ਚਾਹੁੰਦੀ ਆ ਕਿ ਇੱਕ ਏਜੰਡਾ ਲਾਗੂ ਕਰ ਲਿਆ ਜਾਵੇ। ਜਿਹੜਾ ਪਹਿਲਾਂ ਅਯੋਧਿਆ ਦਾ ਮੰਦਿਰ ਦਾ ਸੀਗਾ ਮਾਮਲਾ, ਹੁਣ ਨਵਾਂ ਖੜ ਲਿਆ ਖੜਾ ਕਰ ਲਿਆ ਜਾਊਗਾ ਮਾਮਲਾ ਇੱਕ, ਤੇ ਉਹਦੇ ਤੇ ਫਿਰ ਫਿਰ ਸਿਆਸਤ ਹੋ ਜਾਣੀ ਆ। ਉੱਥੇ ਜਿਹੜੇ ਇਹਨਾਂ ਦੇ ਸੀਐਮ ਬਣੇ ਨੇ ਉਹਨਾਂ ਨੂੰ ਕਿਹਾ ਜਾਊਗਾ ਕਿ ਰਾਜਾਂ ਦੇ ਵਿੱਚ ਏਦਾਂ ਦੀਆਂ ਗੱਲਾਂ ਕ੍ਰੀਏਟ ਕਰੋ, ਏਦਾਂ ਦੇ ਹਾਲਾਤ ਕ੍ਰੀਏਟ ਕਰੋ ਕਿ ਸਾਰਿਆਂ ਨੂੰ ਇਹ ਲੱਗੇ ਕਿ ਬੀਜੇਪੀ ਹੀ ਠੀਕ ਹੈ ਇੱਕ ਤਬਕੇ ਵਾਸਤੇ, ਤੇ ਉਹ ਤਬਕਾ ਇੱਕ ਵੋਟ ਇੱਧਰ ਸਿੱਟ ਦੇਵੇ, ਉਸੇ ਨਾਲ ਜਿੱਤ ਹਾਸਲ ਕਰ ਸਕਦੇ ਆ ਇਹ। ਸੋ ਦੋ ਹਜ਼ਾਰ ਚੌਵੀ ਜਿਹੜਾ ਜਿਵੇਂ ਨੇੜੇ ਆ ਰਿਹਾ, ਤਲਖੀ ਵੱਧਦੀ ਜਾ ਰਹੀ ਹੈ ਦੇਸ਼ ਦੇ ਵਿੱਚ। ਕਹਿ ਸਕਦੇ ਆਪਾਂ ਕਿ ਕਾਨੂੰਨ ਵਿਵਸਥਾ ਜਿਹੜਾ ਹੈਗਾ ਉਹ ਇੱਕ ਹੱਥ ਦੇ ਵਿੱਚ ਚਲੀ ਜਾ ਰਹੀ ਹੈ। ਸਾਰੀਆਂ ਏਜੰਸੀਆਂ, ਆ ਪੁਲਿਸ ਕਹਿ ਲਓ ਜਾਂ ਸਟੇਟਸ, ਉਹਨਾਂ ਦੇ ਸੀਐਮ, ਉਹ ਇੱਕ ਮਤਲਬ ਇੱਕ ਹੱਥ ਦੇ ਥੱਲੇ, ਝੰਡੇ ਥੱਲੇ ਨਹੀਂ, ਇੱਕ ਇੱਕ ਹੱਥ ਥੱਲੇ ਉਹ ਕੰਮ ਕਰਨ ਲਈ ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ। ਜੀ
ਜੀ ਬਿਲਕੁਲ। ਪਰਮਿੰਦਰ ਜੀ, ਇੱਕ ਖਬਰ ਪੰਜਾਬ ਦੇ ਨਾਲ ਜੁੜੀ ਹੋਈ ਹੈ, ਜਿਹਦੇ 'ਚ ਇੱਕ ਸਾਬਕਾ ਐਮ ਐਲ ਏ ਤੇ ਸਾਬਕਾ ਇੱਕ ਕਾਂਗਰਸ ਦੇ ਵੱਡੇ ਲੀਡਰ, ਉਹਨਾਂ ਦੇ ਘਰ ਦੇ ਇੱਕ ਜੀ ਤੇ ਕੁਛ ਕੁ ਹੋਰ ਮੈਂਬਰਾਂ ਦੀ ਗੱਲ ਚੱਲਦੀ ਹੈ ਕਿ ਬੀਤੇ ਵੇਲੇ ਦੇ ਵਿੱਚ ਕੁਛ ਗੱਲਾਂ ਇਹੋ ਜਿਹੀਆਂ ਵਾਪਰੀਆਂ ਕਿ ਇਹਨਾਂ ਲੋਕਾਂ ਨੇ ਸਕੈਮ ਕੀਤਾ, ਘਪਲਾ ਕੀਤਾ। ਹਾਲਾਂਕਿ ਜਦੋਂ ਇਨਕੁਆਇਰੀ ਬੈਠੂਗੀ, ਕੋਈ ਕੋਰਟ ਫੈਸਲਾ ਲਊਗੀ, ਗੱਲ ਤਾਂ ਉਦੋਂ ਕਲੀਅਰ ਹੋਊਗੀ, ਪਰ ਅੱਜ ਤੱਕ ਦੇ ਇਹ ਇਲਜ਼ਾਮ ਨੇ ਤੇ ਜਿਹੜੀ ਇਨਵੈਸਟੀਗੇਸ਼ਨ ਏਜੰਸੀ ਹੈਗੀ ਹੈ ਵਿਜੀਲੈਂਸ ਬਿਊਰੋ, ਉਹਨਾਂ ਦਾ ਇਹ ਕਹਿਣਾ ਹੈਗਾ। ਜੀ
ਗੁਰਜਿੰਦਰ ਜੀ, ਇਹ ਮਾਮਲਾ ਪੁਰਾਣਾ ਹੈਗਾ, ਇਹ ਮਾਮਲਾ ਹੈਗਾ ਦੋ ਹਜ਼ਾਰ ਅੱਠ ਨੌ ਦੇ ਵਿੱਚ ਜਿਹੜਾ ਤਿੰਨ ਸੌ ਬਾਰਾਂ ਮੈਡੀਕਲ ਅਫਸਰ ਭਰਤੀ ਕਰੇ ਗਈ ਸੀ, ਜਿਹੜਾ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਹੈਗਾ ਪੀ ਪੀ ਐਸ ਸੀ, ਉਹਦੇ ਥਰੂ ਆਏ ਸੀਗੇ ਇਹ। ਤੇ ਪਹਿਲਾਂ ਸੌ ਮੈਡੀਕਲ ਅਫਸਰ ਭਰਤੀ ਕਰੇ ਗਏ, ਫਿਰ ਦੋ ਸੌ ਬਾਰਾਂ ਹੋਰ ਕਰੇ ਗਏ ਆ। ਉਹ ਤੋਂ ਬਾਅਦ ਰੌਲਾ ਕਾਫੀ ਪਿਆ ਸੀ, ਉਹ ਕਿਹਾ ਗਿਆ ਸੀ ਕਿ ਬੇਨਿਯਮੀਆਂ ਹੋਈਆਂ ਨੇ ਬਹੁਤ ਵੱਡੀਆਂ, ਵੱਡੇ ਲੈਵਲ ਤੇ ਬੇਨਿਯਮੀਆਂ ਹੋਈਆਂ। ਉਹਦੇ ਸੰਬੰਧੀ ਬਹੁਤ ਸਾਰੀਆਂ ਪੋਸਟ ਜਿਹੜੀਆਂ ਪਟੀਸ਼ਨਾਂ ਜਿਹੜੀਆਂ ਉਹ ਹਾਈ ਕੋਰਟ ਦੇ ਵਿੱਚ ਗਈਆਂ ਸੀਗੀਆਂ। ਉਹਨਾਂ ਪਟੀਸ਼ਨਾਂ ਦਾ ਨਿਪਟਾਰਾ ਕਰਦੇ ਹੋਏ ਮਾਣਯੋਗ ਹਾਈ ਕੋਰਟ ਨੇ ਜਿਹੜਾ ਇੱਕ ਸਿੱਟ ਕਾਇਮ ਕਰ ਦਿੱਤੀ ਸੀ, ਤੇ ਉਹ ਸਿੱਟ ਨੇ ਕਈ ਸਾਲ ਲਾ ਕੇ ਇਹ ਰਿਪੋਰਟ ਤਿਆਰ ਕਰੀ, ਜਿਸ ਵਿੱਚ ਥੋੜੀਆਂ ਨਹੀਂ ਕਈ ਤੱਥ ਇਹੋ ਜਿਹੇ ਪੇਸ਼ ਕਰੇ ਕਿ ਇੱਥੇ ਤਾਂ ਖਾਮੀਆਂ ਹੀ ਖਾਮੀਆਂ ਭਰੀਆਂ ਹੋਈਆਂ ਨੇ। ਇਹਨਾਂ ਜਦੋਂ ਭਰਤੀ ਕਰੀ ਹੈ, ਤਿੰਨ ਸੌ ਬਾਰਾਂ ਪੋਸਟਾਂ ਦੀ ਭਰਤੀ ਹੋਈ ਹੈ ਮੈਡੀਕਲ ਅਫਸਰਾਂ ਦੀ, ਤਾਂ ਇਹਦੇ ਵਿੱਚ ਬਹੁਤ ਸਾਰੀਆਂ ਖਾਮੀਆਂ ਹੀ ਖਾਮੀਆਂ ਨਜ਼ਰ ਆ ਰਹੀਆਂ ਨੇ। ਉਹ ਉਹ ਸਿੱਟ ਦੀ ਰਿਪੋਰਟ ਜਿਹੜੀ ਹੈਗੀ ਹੈ ਉਹ ਉਹਦੇ ਆਧਾਰ ਤੇ ਹੁਣ ਜਿਹੜਾ ਮਾਮਲਾ ਪਟਿਆਲਾ ਦੇ ਵਿੱਚ ਦਰਜ ਹੋਇਆ ਇਹ, ਉਹਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੀ ਕਿ ਸਾਬਕਾ ਚੇਅਰਮੈਨ ਹੈ, ਉਹਨਾਂ ਦੀ ਮੌਤ ਵੀ ਹੋ ਚੁੱਕੀ ਆ, ਤੇ ਇੱਕ ਵਿਧਾਇਕ ਹੈ ਸਾਬਕਾ ਸਤਵੰਤ ਸਿੰਘ ਮੋਹੀ ਦਾ ਨਾਮ ਆ ਰਿਹਾ, ਉਹਨਾਂ ਨੂੰ ਤਾਂ ਅਰੈਸਟ ਵੀ ਕਰ ਲਿਆ ਗਿਆ ਵਿਜੀਲੈਂਸ ਵੱਲੋਂ। ਤੇ ਇੱਕ ਲਾਲ ਸਿੰਘ ਦੀ ਜਿਹੜੀ ਹੈਗੀ ਹੈ ਨੂੰਹ ਕਹਿ ਲਓ, ਉਹਨਾਂ ਦੇ ਬੇਟੇ ਦੇ ਵਾਈਫ ਨੇ ਜਿਹੜੇ, ਉਹਨਾਂ ਦਾ ਨਾਮ ਵੀ ਜਿਹੜਾ ਹੈਗਾ ਉਹ ਸਾਹਮਣੇ ਆ ਰਿਹਾ। ਤੋ ਇਹ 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 ਏਦਾਂ ਜਿਹੜਾ ਹੈਗਾ ਪੁਰਾਣਾ ਚੱਲਿਆ ਆ ਰਿਹਾ, ਰਿਪੋਰਟ ਵੀ ਅੱਗੇ ਸਿੱਟ ਨੇ ਵੀ ਦੇ ਦਿੱਤੀ ਹੈਗੀ ਹੈ, ਵਿਜੀਲੈਂਸ ਕੋਲ ਚਲਿਆ ਗਿਆ ਸਾਰਾ ਕੁਝ, ਤੇ ਵਿਜੀਲੈਂਸ ਨੇ ਹੁਣ ਮਾਮਲਾ ਦਰਜ ਕਰਕੇ ਅੱਗੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈਗੀ ਆ। ਇਹ ਉਦੋਂ ਦਾ ਚਰਚਾ ਵਿੱਚ ਹੈਗਾ ਪੀ ਪੀ ਐਸ ਸੀ ਦਾ, ਜਦੋਂ ਰਵੀ ਸਿੱਧੂ ਵਾਲਾ ਮਾਮਲਾ ਦੋ ਹਜ਼ਾਰ ਮੇਰੇ ਖਿਆਲ ਅੱਠ ਦੇ ਵਿੱਚ, ਸ਼ਾਇਦ ਦੋ ਹਜ਼ਾਰ ਦੋ ਦੇ ਵਿੱਚ ਲੈ ਕੇ ਜਿਹੜਾ ਚਰਚਾ ਦੇ ਵਿੱਚ ਚੱਲ ਰਿਹਾ, ਦੋ ਹਜ਼ਾਰ ਅੱਠ ਵਿੱਚ ਇਹ ਆਇਆ, ਨੌ ਵਿੱਚ, ਤੇ ਉਹ ਤੋਂ ਬਾਅਦ ਰਵੀ ਸਿੱਧੂ ਵਾਲਾ ਮਾਮਲਾ ਆਇਆ। ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਰਵੀ ਸਿੱਧੂ ਨੂੰ ਅੰਦਰ ਕੀਤਾ ਸੀਗਾ ਜੀ, ਤੇ ਉਹ ਤੋਂ ਬਾਅਦ ਆਪਣਾ ਉਹਨਾਂ ਨੇ ਬੰਦਾ ਚੇਅਰਮੈਨ ਲਾਇਆ ਸੀਗਾ।
ਫੜ ਕੇ ਅੰਦਰ ਦਿੱਤਾ
ਹੁਣ ਉਸੇ ਤੇ ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਲਾਇਆ ਹੋਇਆ ਚੇਅਰਮੈਨ ਸੀ, ਉਹਦੇ ਤੇ ਪਰਚਾ ਹੁਣ ਜਿਹੜਾ ਹੈਗਾ ਉਹ ਹੋਇਆ, ਤੇ ਉਹ ਹੁਣ ਤਫਤੀਸ਼ ਅੱਗੇ ਚੱਲ ਰਹੀ ਹੈ ਲਗਾਤਾਰ। ਮਾਮਲਾ ਜਿਹੜਾ ਹੈਗਾ ਇਹ ਪੀ ਪੀ ਐਸ ਸੀ ਸਵਾਲ ਦੇ ਆਪਾਂ ਕਹਿ ਲਓ ਕਿ ਸਵਾਲਾਂ ਦੇ ਘੇਰੇ ਵਿੱਚ ਆਉਂਦੀ ਹੈ ਕਿ ਭ੍ਰਿਸ਼ਟਾਚਾਰ ਤਾਂ ਇੱਥੋਂ ਵੱਡੇ ਲੈਵਲ ਤੇ ਹੋ ਰਿਹਾ। ਜਦੋਂ ਪੋਸਟਾਂ ਵੱਡੀਆਂ ਇੱਥੋਂ ਭਰੀਆਂ ਜਾਂਦੀਆਂ ਨੇ, ਉਹ ਵੀ ਭ੍ਰਿਸ਼ਟਾਚਾਰ ਕਰਕੇ ਭਰੀਆਂ ਜਾ ਰਹੀਆਂ ਨੇ। ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਵੱਡੇ ਜਿਹੜੇ ਆਫੀਸਰ ਲੈਵਲ ਹੈ ਜਾਂ ਆਫੀਸਰ ਲੌਬੀ ਹੈ, ਜਿਨ੍ਹਾਂ ਨੇ ਭ੍ਰਿਸ਼ਟਾਚਾਰ ਖਤਮ ਕਰਨਾ, ਉਹ ਕਿਵੇਂ ਕਹਿ ਸਕਦੇ ਕਿ ਆਪਾਂ ਭ੍ਰਿਸ਼ਟਾਚਾਰ ਮੁਕਤ ਹੋ ਕੇ ਇੱਕ ਵਧੀਆ ਸਮਾਜ ਜਾਂ ਵਧੀਆ ਸਿਸਟਮ ਸਿਰਜ ਸਕਦੇ ਨੇ। ਸੋ ਅੱਜ ਜੇ ਆਪਾਂ ਗੱਲ ਕਰਦੇ ਹਾਂ ਕਿ ਭ੍ਰਿਸ਼ਟਾਚਾਰ ਖਤਮ ਹੋਊਗਾ ਜਾਂ ਕਰਨਾ ਚਾਹੁੰਦਾ ਕੋਈ, ਤਾਂ ਪਹਿਲਾਂ ਇਹ ਇਹ ਦੇਖਣਾ ਪਊਗਾ ਕਿ ਜਿਹੜੇ ਬੰਦਿਆਂ ਦੀ ਭਰਤੀ ਹੋਈ ਹੈ ਕੀ ਉਹ ਨਿਯਮਾਂ ਤਹਿਤ ਹੋਈ ਹੈ, ਕੀ ਭ੍ਰਿਸ਼ਟਾਚਾਰ ਤੋਂ ਰਹਿਤ ਹੋਈ ਹੈ ਉਹ? ਜੇ ਨਹੀਂ ਹੋਈ ਫਿਰ ਕਿਵੇਂ ਹੋ ਜਾਊਗਾ? ਉਹਨਾਂ ਨੇ ਤਾਂ ਕੰਮ ਕਰਨੇ ਨੇ ਅੱਗੇ। ਉਹ ਜਦੋਂ ਕੁਰਸੀਆਂ ਦੇ ਉੱਤੇ ਬੈਠੇ ਨੇ, ਅਗਲੇ ਨੂੰ ਪਤਾ ਕਿ ਤੁਸੀਂ ਦੇਖਿਆ ਹੀ ਅੱਸੀ ਅੱਸੀ ਲੱਖ ਰੁਪਏ ਚ ਪੋਸਟ ਵਿਕੀ ਸੀ ਉਦੋਂ, ਜਦੋਂ ਰਵੀ ਸਿੱਧੂ ਦਾ ਮਾਮਲਾ ਆਇਆ ਸੀਗਾ ਸਾਹਮਣੇ
ਜੀ।
ਉਹ ਉਦੋਂ ਉਹ ਜਿਹੜੇ ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਇੰਨਾ ਇੰਨਾ ਪੈਸਾ ਦੇ ਕੇ ਪੋਸਟਾਂ ਖਰੀਦੀਆਂ ਸੀਗੀਆਂ, ਤੇ ਜਿਹੜੇ ਉਹ ਹੁਣ ਕੁਰਸੀਆਂ ਤੇ ਬੈਠੇ ਨੇ, ਉਹਨਾਂ ਨੇ ਤਾਂ ਪੂਰਾ ਵੀ ਕਰਨਾ ਤੇ ਅੱਗੇ ਉਹਨਾਂ ਨੂੰ ਮੋਹ ਵੀ ਪਿਆ ਹੋਇਆ ਉਹਨਾਂ ਦਾ। ਪਰ ਗੱਲ ਇੰਨੀ ਕਹਿ ਕੇ ਹੁਣ ਜਿਹੜਾ ਮੈਂ ਇਹ ਨਹੀਂ ਗੱਲ ਕਰਦਾ ਕਿ ਆਮ ਆਦਮੀ ਪਾਰਟੀ ਸਰਕਾਰ ਦਾ ਵਧੀਆ ਕੰਮ ਹੋ ਗਿਆ ਜੀ ਫਲਾਣਾ, ਸਿੱਟ ਵੀ ਕਾਇਮ ਹੋਈ ਆ ਤਾਂ ਦੂਜੀਆਂ ਸਰਕਾਰਾਂ ਦੇ ਵੇਲੇ ਵੀ ਆਏ ਨੇ, ਸਮੇਂ ਵੀ ਆਏ ਨੇ ਉਹਨਾਂ ਦੇ ਕੋਲ, ਸਰਕਾਰਾਂ ਕੋਲ ਕਾਰਵਾਈ ਕਰਨ ਦਾ ਸਮਾਂ ਵੀ ਆਇਆ, ਸੱਤਾ ਦੇ ਵਿੱਚ ਵੀ ਰਹੇ ਨੇ, ਪੰਜਾਬ ਦੀ ਵਾਗਡੋਰ ਸੰਭਾਲੀ ਆ ਉਹਨਾਂ ਨੇ, ਭ੍ਰਿਸ਼ਟਾਚਾਰ ਦੇ ਵਿਰੁੱਧ ਵੀ ਬੋਲਦੇ ਰਹੇ ਨੇ, ਅੱਜ ਵੀ ਬੋਲਦੇ ਨੇ। ਉਹਨਾਂ ਨੇ ਇਸ ਵੱਲ ਕਿਉਂ ਨਹੀਂ ਧਿਆਨ ਦਿੱਤਾ? ਉਹਨਾਂ ਨੇ ਕਿਉਂ ਨਹੀਂ ਕਾਰਵਾਈਆਂ ਕੀਤੀਆਂ ਹੈਗੀਆਂ? ਕਿਉਂ ਨਹੀਂ ਅੱਗੇ ਇਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਆਏ? ਕਿਉਂ ਨਹੀਂ ਅੱਗੇ ਕਾਰਵਾਈਆਂ ਵਧਾਈਆਂ ਹੈਗੀਆਂ? ਤੇ ਉਹ ਸਾਰਾ ਕੁਝ ਇੱਕ ਕਹਿ ਸਕਦਾ ਕਿ ਪੰਜਾਬ ਦੇ ਲੋਕਾਂ ਦੇ ਲਈ ਸਰਕਾਰਾਂ ਬਣਾਉਣੀਆਂ ਜਾਂ ਸਰਕਾਰਾਂ ਦੇ ਕੰਮ ਬੈਠ ਕੇ ਸਰਕਾਰਾਂ 'ਚ ਕੰਮ ਕਰਨੇ, ਆਪਣੇ ਆਪਣੇ ਚਹੇਤਿਆਂ ਨੂੰ ਪੋਸਟਾਂ ਦੇਣੀਆਂ, ਇਹ ਲੋਕਾਂ ਨੂੰ ਮੂਰਖ ਬਣਾਉਣ ਦਾ, ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ। ਹੋਰ ਤਾਂ ਇਹਦੇ ਵਿੱਚ ਕੁਝ ਮੇਰੇ ਖਿਆਲ ਏਦਾਂ ਨਹੀਂ ਨਜ਼ਰ ਆਉਂਦਾ ਕਿ ਜੇ ਸਰਕਾਰ 'ਚ ਬੰਦਾ ਇਮਾਨਦਾਰ ਬੈਠ ਜੇ ਤੇ ਔਰ ਏਡਾ ਐਡੀ ਵੱਡੀ ਭਰਤੀ ਘੁਟਾਲਾ ਹੋਇਆ ਹੋਵੇ ਤੇ ਉਹਨੂੰ ਪਤਾ ਨਾ ਹੋਵੇ। ਕਾਂਗਰਸ ਵੀ ਆਈ, ਅਕਾਲੀ ਵੀ ਆ ਗਏ, ਤੇ ਹੁਣ ਇਹ ਮਾਮਲਾ ਪੁਰਾਣਾ ਚੱਲਦਾ ਆ ਰਿਹਾ ਤੇ ਦੁਬਾਰਾ ਇਹ ਇੱਕ ਰਿਪੋਰਟ ਦੇ ਆਧਾਰ ਤੇ ਹੀ ਖੁੱਲਿਆ ਮਾਮਲਾ। ਹੁਣ ਦੇਖੋ ਕਿਸੇ ਤਣ ਪੱਤਣ ਲੱਗਦੀ ਹੈ ਗੱਲ ਜਾਂ ਨਹੀਂ।
ਹੂੰ ਜੀ, ਬਿਲਕੁਲ ਬਿਲਕੁਲ। ਦੇਖੋ, ਗੱਲ ਤਾਂ ਪਰਮਿੰਦਰ ਜੀ ਆਹੀ ਹੈ ਕਿ ਸਿਸਟਮ ਹੀ ਭ੍ਰਿਸ਼ਟ ਹੋ ਚੁੱਕਿਆ ਤੇ ਭ੍ਰਿਸ਼ਟ ਹੋਏ ਸਿਸਟਮ ਦੇ ਵਿੱਚ ਛੋਟਾ ਜਿਹਾ ਜਦੋਂ ਪੁਰਜਾ ਫਿੱਟ ਹੋਊਗਾ ਤਾਂ ਉਹ ਵੀ ਭ੍ਰਿਸ਼ਟ ਹੋਊਗਾ। ਹੁਣ ਕੌਣ ਨਹੀਂ ਜਾਣਦਾ ਹੈਗਾ, ਪੁਲਿਸ ਪੈਸੇ ਨਹੀਂ ਲੈਂਦੀ, ਏਜੰਸੀਆਂ ਪੈਸੇ ਨਹੀਂ ਲੈਂਦੀਆਂ, ਤਹਿਸੀਲਦਾਰ ਪਟਵਾਰੀ ਪੈਸੇ ਨਹੀਂ ਲੈਂਦੇ, ਭ੍ਰਿਸ਼ਟਾਚਾਰ ਹੈ ਕਿੱਥੇ ਨਹੀਂ? ਗੱਲ ਬੜੀ ਇਹ ਕਲੀਅਰ ਹੈ। ਤੇ ਰੋਕਣ ਦੀ ਜਦੋਂ ਗੱਲ ਚੱਲਦੀ ਹੈ, ਗੁੰਜਾਇਸ਼ ਹੈ ਇਹਦੇ 'ਚ, ਗੁੰਜਾਇਸ਼ ਬੜੀ ਥੋੜ੍ਹੀ ਹੈ। ਗੁੰਜਾਇਸ਼ ਵੀ ਉਦੋਂ ਬਚਦੀ ਹੈ ਕਿ ਜਦੋਂ ਉੱਪਰੋਂ ਹੱਥ ਪਵੇ, ਉੱਪਰੋਂ ਨੱਥ ਪਵੇ। ਹੇਠਲੇ ਲੈਵਲ ਤੇ ਵੀ ਪੰਜ ਹਜ਼ਾਰ ਵਾਲਾ ਫੜ ਲਿਆ, ਕੋਈ ਦਸ ਹਜ਼ਾਰ ਵਾਲਾ ਫੜ ਲਿਆ, ਇਹਦੇ ਨਾਲ ਕੁਛ ਨਹੀਂ ਹੋਣਾ। ਹੁਣ ਪੰਜਾਬ ਦੀ ਚੋਣ ਹੁੰਦੀ ਹੈ, ਐਮ ਐਲ ਏ ਦੀ ਚੋਣ ਹੁੰਦੀ ਹੈ ਇੱਥੇ, ਤੇ ਸਰਕਾਰਾਂ ਚੁਣੀਆਂ ਜਾਂਦੀਆਂ ਨੇ। ਹੁਣ ਕਿਹਨੂੰ ਨਹੀਂ ਪਤਾ ਕਿ ਐਮ ਐਲ ਏ ਦੀ ਚੋਣ ਦੇ ਵਿੱਚ ਕਰੋੜਾਂ ਰੁਪਏ ਖਰਚ ਹੁੰਦੇ ਨੇ। ਇੱਕ ਸੌ ਸਤਾਰਾਂ ਤਾਂ ਪੰਜਾਬ ਦੇ ਵਿੱਚ ਜਿੱਤੇ ਹੋਏ ਐਮ ਐਲ ਏ ਬਣਦੇ ਨੇ, ਇੱਕ ਸੌ ਸਤਾਰਾਂ ਪੰਜਾਬ ਦੇ ਵਿੱਚੋਂ ਹਾਰੇ ਹੋਏ ਐਮ ਐਲ ਏ ਹੁੰਦੇ ਨੇ, ਦੋ ਸੌ ਚੌਂਤੀ ਹੋ ਗਏ। ਕਦੇ ਦੋ ਸੌ ਚੌਂਤੀ ਦੀ ਜਾਂਚ ਬੈਠੀ ਕਿ ਤੁਸੀਂ ਜਿਹੜਾ ਪੈਸਾ ਖਰਚਿਆ, ਪੈਸਾ ਕਦੋਂ ਕਿੱਥੋਂ ਆਇਆ? ਕਿਸੇ ਵੀ ਸਰਕਾਰ ਨੇ, ਬਿਲਕੁਲ ਬੜੀ ਕਲੀਅਰ ਗੱਲ ਹੈ ਇਹ ਤਾਂ। ਤੇ ਉਸ ਤੋਂ ਬਾਅਦ ਛੋਟੇ ਲੈਵਲ ਤੇ ਕਿਸੇ ਇਕਾਈ ਦੀ ਚੋਣ ਹੋਵੇ, ਪੰਚਾਇਤੀ ਲੈਵਲ ਤੇ, ਜ਼ਿਲ੍ਹਾ ਪਰਿਸ਼ਦ ਦੀ ਚੋਣ ਹੋਵੇ, ਬਲਾਕ, ਯਾਨੀ ਕਿ ਸਰਕਾਰਾਂ ਇਹ ਗੱਲ ਤਾਂ ਕਹਿੰਦੀਆਂ ਨੇ ਕਿ ਅਸੀਂ ਭ੍ਰਿਸ਼ਟਾਚਾਰ ਬੰਦ ਕਰਾਂਗੇ। ਉਹ ਭਾਈ ਤੁਸੀਂ ਕਿੱਥੋਂ ਭ੍ਰਿਸ਼ਟਾਚਾਰ ਬੰਦ ਕਰ ਦੋਗੇ? ਤੁਸੀਂ ਤਾਂ ਆਪ ਭ੍ਰਿਸ਼ਟਾਚਾਰ ਕਰਕੇ ਸਰਕਾਰ ਦੇ ਵਿੱਚ ਆਏ ਹੋ। ਉਦੋਂ ਹੀ ਤੁਹਾਡੀ ਸਰਕਾਰ ਬਣੀ ਹੈ ਨਾ, ਜਦੋਂ ਤੁਹਾਡੇ ਐਮ ਐਲ ਏ ਨੇ ਲੱਖਾਂ ਰੁਪਏ ਫਲੈਕਸਾਂ ਲੱਗਦੀਆਂ ਨੇ ਪੰਜਾਬ ਦੇ ਵਿੱਚ, ਛੋਟੀ ਤੋਂ ਛੋਟੀ ਫਲੈਕਸ ਹਜ਼ਾਰ ਰੁਪਏ ਦੀ ਬਣਦੀ ਹੈ, ਇੱਕ ਸ਼ਹਿਰ ਦੇ ਵਿੱਚ ਸੌ ਫਲੈਕਸ ਹੁੰਦੀ ਹੈ, ਲੱਖ ਰੁਪਏ ਦਾ ਇੱਕ ਦਿਨ ਦੇ ਵਿੱਚ ਖਰਚ ਪਿਆ, ਇੱਕ ਘੰਟੇ ਦੇ ਵਿੱਚ। ਸੋ ਸਰਕਾਰਾਂ ਵੀ ਕਿਹੜੇ ਮੂੰਹ ਨਾਲ ਇਹ ਗੱਲ ਕਹਿੰਦੀਆਂ ਨੇ ਕਿ ਅਸੀਂ ਭ੍ਰਿਸ਼ਟਾਚਾਰ ਬੰਦ ਕਰਾਂਗੇ, ਤੁਸੀਂ ਬੈਠੇ ਹੋ ਭ੍ਰਿਸ਼ਟਾਚਾਰ ਦੀ ਜੜ ਦੇ ਉੱਪਰ। ਸੋ ਇਹ ਚੀਜ਼ਾਂ ਜ਼ਰੂਰ ਹੈਗੀਆਂ ਨੇ
ਜੀ। ਬਿਲਕੁਲ, ਦੇ ਇਹ ਤਾਂ ਐਂ ਕਹਿ ਲਓ ਕਿ ਭਰਤੀ ਘੁਟਾਲਾ ਤਾਂ ਇੱਕ ਏਦਾਂ ਹੈ ਨਾ ਕਿ ਯੋਗ ਬੰਦਿਆਂ ਨੂੰ ਪਾਸੇ ਕਰ ਦਿੱਤਾ ਜਾਂਦਾ, ਜਿਨ੍ਹਾਂ ਕੋਲ ਯੋਗਤਾ ਹੈਗੀ ਹੈ, ਜਿਨ੍ਹਾਂ ਨੇ ਮਿਹਨਤਾਂ ਕਰੀਆਂ ਹੋਈਆਂ ਨੇ, ਉਹ ਉਹ ਪਾਸੇ ਕਰਦੇ, ਤੇ ਜਿਹੜੇ ਆਪਣੇ ਖਾਸ ਬੰਦੇ ਨੇ ਜਾਂ ਜਿਹਨਾਂ ਜਿਹੜੇ ਆਪਾਂ ਕਹਿ ਦੋ ਕਿ ਅਯੋਗ ਨੇ, ਜਿਹੜੇ ਜਿਨ੍ਹਾਂ ਕੋਲ ਕਪੈਸਿਟੀ ਨਹੀਂ ਹੈਗੀ ਮੁਕਾਬਲਾ ਲੜਨ ਦੀ, ਜੇ ਮੁਕਾਬਲਾ ਲੜ ਕੇ ਅੱਗੇ ਆਉਣ ਦੀ, ਉਹਨਾਂ ਨੂੰ ਤੁਸੀਂ ਕੁਰਸੀਆਂ ਬਖਸ਼ ਦਿੰਦੇ ਹੋ। ਤੇ ਜਿਹੜਾ ਵਿਚਾਰਾ ਗਰੀਬ ਬੰਦਾ ਮਿਹਨਤ ਕਰਕੇ ਅੱਗੇ ਆਉਣਾ ਚਾਹੁੰਦਾ ਜਾਂ ਅੱਗੇ ਆਇਆ ਵੀ ਹੈਗਾ, ਉਹਨੂੰ ਪਾਸੇ ਕਰ ਦਿੱਤਾ ਜਾਂਦਾ। ਹੁਣ ਜੋ ਗਰੀਬ ਬੰਦਾ ਜੇ ਉਹ ਪਾਸੇ ਕਰ ਦਿੱਤਾ ਵੀ ਜਾਊਗਾ, ਇਕੱਲੀ ਯੋਗਤਾ ਵੀ ਯੋਗ ਯੋਗਤਾ ਹੈਗਾ ਪਰ ਇਹਨੂੰ ਪਾਸੇ ਕਰ ਦਿਓ, ਕੋਈ ਪੈਸਾ ਦੇਣ ਨੂੰ ਹੈ ਨਹੀਂ, ਉਹ ਲੜੂਗਾ ਵੀ ਕਿੱਥੇ ਤੱਕ? ਇਹ ਤਾਂ ਫੇਰ ਵੀ ਆਪਾਂ ਕਹਿ ਲਓ ਕਿ ਰਿਟ ਪਟੀਸ਼ਨਾਂ ਪਈਆਂ, ਕਿਤੇ ਨਾ ਕਿਤੇ ਜਾ ਕੇ ਮਾਮਲਾ ਡੇਢ ਦਹਾਕੇ ਬਾਅਦ ਕਹਿ ਲਓ ਕਿ ਸਾਹਮਣੇ ਆ ਗਿਆ। ਚਲੋ ਹੁਣ ਪਰਚਾ ਦਰਜ ਹੋ ਗਿਆ। ਹੁਣ ਵੱਡੇ ਵੱਡੇ ਲੋਕ ਨੇ, ਉਹਨਾਂ ਦੇ ਘਰ ਦੇ, ਉਹਨਾਂ ਦੇ ਜੀ ਮੈਂਬਰ ਜਿਹੜੇ ਸਰਕਾਰਾਂ 'ਚ ਰਹੇ ਨੇ, ਜਿਹੜੇ ਟਕਸਾਲੀ ਕਹਾਉਂਦੇ ਨੇ, ਠੀਕ ਹੈ, ਉਹ ਜਿਹੜੇ ਆਪ ਐਮ ਐਲ ਏ ਰਹੇ ਨੇ, ਜਿਹੜੇ ਜਿਹੜੇ ਚੇਅਰਮੈਨ ਪੀ ਪੀ ਐਸ ਸੀ ਦੇ ਰਹੇ ਨੇ, ਜਿਹੜੇ ਮੈਂਬਰ ਰਹੇ ਨੇ ਪੀ ਪੀ ਐਸ ਸੀ ਦੇ, ਹੁਣ ਉਹ ਉਹਨਾਂ ਦੇ ਉੱਤੇ ਕਾਰਵਾਈ ਵੀ ਕੌਣ ਕਰੂ? ਸਰਕਾਰਾਂ ਤਾਂ ਬੈਠੀਆਂ ਨੇ ਉਹਨਾਂ ਨੂੰ ਬਚਾਉਣ ਵਾਸਤੇ, ਕਾਰਵਾਈ ਕੌਣ ਕਰੂ? ਆਮ ਬੰਦਾ ਕਿੱਥੇ ਤੱਕ ਲੜ ਸਕਦਾ? ਸੋ ਭਰਤੀ ਘੁਟਾਲਾ ਤਾਂ ਦੂਜੇ ਸਾਰੇ ਘੁਟਾਲਿਆਂ ਨਾਲੋਂ ਵੱਡਾ ਹੈ। ਉਹ ਤਾਂ ਸਿੱਧਾ ਹੈ ਵੀ ਅਸੀਂ ਆਪਣੇ ਬੰਦੇ ਨੂੰ ਨਾਲ ਲਿਆਏ, ਉਹਨਾਂ ਤੋਂ ਭ੍ਰਿਸ਼ਟਾਚਾਰ ਵੀ ਤਾਂ ਕਰਾਉਣਾ ਹੁੰਦਾ। ਇਹ ਤਾਂ ਨਹੀਂ ਹੈਗੀ ਵੀ ਉਹਨੇ ਪੈਸੇ ਦੇ ਕੇ ਸੀਟ ਖਰੀਦ ਲਈ, ਪੋਸਟ ਤੇ ਬੈਠ ਗਿਆ ਤੇ ਚੁੱਪ ਕਰ ਗਿਆ। ਹੁਣ ਅਗਲਾ ਕਹਿੰਦਾ ਕਿ ਮੇਰੇ ਲਈ ਕੰਮ ਵੀ ਕਰੇਗਾ ਤਾਂ ਹੀ ਰੱਖੂੰਗਾ ਤੈਨੂੰ ਉੱਥੇ, ਤੂੰ ਆਹ ਪੈਸਾ ਤਾਂ ਦੇਤਾ ਠੀਕ ਹੈ, ਹੁਣ ਅੱਗੇ ਕੰਮ ਕਰੇਗਾ ਮੇਰੇ ਵਾਸਤੇ ਤਾਂ ਹੀ ਹੈ। ਉਹ ਫਿਰ ਸਾਰੀ ਉਮਰ ਉਹਨਾਂ ਵਾਸਤੇ ਕੰਮ ਹੀ ਕਰਦਾ। ਇਹ ਇਹ ਹੋਰ ਹੋਰ ਵੱਡਾ ਇੱਕ ਕਹਿ ਲਓ ਕਿ ਇਹਦਾ ਹੋਰ ਵੀ ਵੱਡਾ ਇੱਕ ਸਿਸਟਮ ਦੇ ਵਿੱਚ ਆਪਾਂ ਕਹਿ ਲਓ ਕਿ ਆਪਾਂ ਕਹਿ ਦਈਏ ਕਿ ਭਗੌੜਾ ਕਹਿ ਲਓ ਇਹਨੂੰ ਵੱਡਾ, ਜਿੱਥੋਂ ਥੱਲੇ ਬੰਦੇ ਤਾਰੇ ਜਾਂਦੇ ਨੇ ਜਿਹੜੇ ਸਿਸਟਮ ਨੂੰ ਗੰਧਲਾ ਕਰਦੇ ਨੇ। ਜੀ
ਜੀ। ਯੋਗ ਬੰਦਾ ਪਰਮਿੰਦਰ ਜੀ ਇਹ ਹੁੰਦਾ ਨਾ, ਮੰਨ ਲਓ ਕਿਸੇ ਥਾਣੇ ਦਾ ਕੋਈ ਅਯੋਗ ਬੰਦਾ ਐਸ ਐਚ ਓ ਲੱਗ ਗਿਆ, ਉੱਪਰੋਂ ਕਹਿ ਦਿੰਦੇ ਕਿ ਦੋ ਲੱਖ ਰੁਪਏ ਮਹੀਨਾ ਤੇਰੇ ਥਾਣੇ ਤੋਂ ਚਾਹੀਦਾ, ਤਨਖਾਹ ਉਹਦੀ ਸੱਤਰ ਹਜ਼ਾਰ ਹੈ, ਉਹ ਤਨਖਾਹ ਆਪਣੀ ਕੱਟ ਕੇ ਆਪਣੀ ਜ਼ਮੀਨ ਵੇਚ ਕੇ ਥੋੜ੍ਹੀ ਦਊਗਾ, ਲੋਕਾਂ ਦੀ ਜੇਬਾਂ ਤੋਂ ਕੱਢ ਕੇ ਦਊਗਾ। ਯਾਨੀ ਕਿ ਜਦੋਂ ਤੱਕ ਸਰਕਾਰ, ਜਿਹੜੀਆਂ ਸਰਕਾਰਾਂ ਕਹਿੰਦੀਆਂ ਨੇ ਨਾ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰਨ ਦੇ ਲਈ ਆਏ ਹਾਂ ਬਿਊਰੋਕ੍ਰੇਸੀ ਦੇ ਵਿੱਚੋਂ ਜਾਂ ਦੇਸ਼ ਦੇ ਵਿੱਚੋਂ, ਸਰਕਾਰ ਦੇ ਵਿੱਚੋਂ, ਜਦੋਂ ਉਹ ਸਰਕਾਰ ਆਪ ਭ੍ਰਿਸ਼ਟਾਚਾਰ ਦੇ ਵਿੱਚ ਲਿਬੜੀ ਹੁੰਦੀ ਹੈ, ਉਹ ਸਰਕਾਰ ਆਪ ਭ੍ਰਿਸ਼ਟਾਚਾਰ ਦੀ ਬੁਨਿਆਦ ਦੇ ਉੱਪਰ ਬੈਠੀ ਹੁੰਦੀ ਹੈ, ਤਾਂ ਕਿਵੇਂ ਕਹਿ ਦੇਣਗੀਆਂ ਸਰਕਾਰਾਂ ਕਿ ਅਸੀਂ ਭ੍ਰਿਸ਼ਟਾਚਾਰ ਖਤਮ ਕਰਾਂਗੇ? ਇਹੋ ਜਿਹੀਆਂ ਗੱਲਾਂ ਨੇ ਸਰਕਾਰਾਂ ਦੀਆਂ ਤੇ ਬਸ ਚੱਲਦੀਆਂ ਰਹਿਣੀਆਂ ਨੇ। ਸੋ ਤੁਸੀਂ ਨਾਲ ਜੁੜੇ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਵਿਚਾਰ ਚਰਚਾ ਕਰਨ ਦੇ ਲਈ, ਧੰਨਵਾਦ
ਧੰਨਵਾਦ ਜੀ, ਸ਼ੁਕਰੀਆ।
ਜੀ। ਦੋਸਤੋ, ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ। ਅੱਜ ਦੀਆਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ। ਸੋ ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।